ਲੱਗੀ ਰਹਿੰਦੀ।
ਚੱਲ ਆ ਫੜਾ ਦੇ ਉਹਨਾਂ ਨੂੰ, ਫਿਰ ਘੇਰੇ ਰੁਕ ਤੇ।
ਖੰਡ ਦੀ ਪੁੜੀ,
ਇੱਕ ਚਾਹ ਦੀ। ਆਪਾਂ ਦੋਵੇਂ ਨੱਚਦੀਆਂ ਸੀਗੀਆਂ, ਅਸੀਂ ਦੋਵੇਂ ਝੜ ਨੱਚਦੀਆਂ ਸੀਗੀਆਂ ਦੋਵੇਂ।
ਹਾਂ, ਵੱਡਾ ਪਰੇ ਕੱਢ ਦੇ ਲਿਫਾਫਾ।
ਇੱਕ ਚਾਹ ਦੀ ਪੁੜੀ।
ਅਬ ਕੱਲ ਨੂੰ ਨੱਚਾਂਗੇ, ਅਬ ਕੱਲ ਨੂੰ ਨੱਚਾਂਗੇ, ਕੱਲ ਨੂੰ ਮਾਘ ਚੜਨਾ, ਕੱਲ ਨੂੰ ਨੱਚਾਂਗੇ।
ਨਾ ਅੱਜ ਨੱਚੋ, ਅੱਜ
ਮੈਂ ਇੱਥੋਂ ਕਿਹੜਾ ਤੁਰਿਆ ਜਾਣਾ, ਤੂੰ ਆਪ ਹੀ ਫੜ।
ਗਿੱਧਾ ਪਾ।
ਚੱਲ ਆ।
ਕੋਈ ਲੋਹੜੀ ਦੀ ਉਹ ਵੀ ਸੁਣਾਓ, ਕਿਉਂ ਮਨਾਈ ਜਾਂਦੀ? ਸੁਣਾਓ ਹਿਸਟਰੀ।
ਹਾਂ, ਨਾਲ ਨਾਲ ਹੀ। ਇੱਥੋਂ ਸ਼ੁਰੂ ਕਰ।
ਕਿਉਂ ਮਨਾਈ ਜਾਂਦੀ?
ਚੱਲ ਮੰਮੀ ਦੱਸ, ਲੋਹੜੀ ਕਾਹਤੋਂ ਮਨਾਉਂਦੇ ਆ?
ਪੁੱਤ ਮੈਨੂੰ ਨਹੀਂ ਪਤਾ, ਮੈਂ ਤਾਂ ਮੂੰਗਫਲੀ ਖਾਣੀ।
ਲਾਈਵ ਚ ਕਹਿੰਦੀ ਮੈਨੂੰ ਨਹੀਂ ਪਤਾ।
ਮੈਨੂੰ ਤਾਂ ਇੰਨਾ ਪਤਾ ਮੂੰਗਫਲੀ ਖਾ ਲਈਦੀ ਆ।
ਚਾਚੇ ਨੂੰ ਪੁੱਛੋ।
ਲੋਹੜੀ ਤਾਂ ਮਨਾਈ ਜਾਂਦੀ ਆ ਵੀ ਅੱਗੇ ਕੁੜੀਆਂ ਨੂੰ ਮਾਰ ਦਿੰਦੇ ਸੀਗੇ, ਹੁਣ ਕੁੜੀਆਂ ਦੀ ਲੋਹੜੀ ਮਨਾਓ।
ਸਹੀ ਗੱਲ ਆ, ਬਹੁਤ ਵਧੀਆ ਗੱਲ ਆ।
ਗਾਇਸ, ਸਾਰੇ ਕੁੜੀਆਂ ਦੀ ਲੋਹੜੀ ਮਨਾਇਆ ਕਰੋ।
ਗੱਲ ਨਹੀਂ।
ਤਾਂ ਕੰਟਰੋਲ ਚ ਆ।
ਗੱਲ ਨਹੀਂ ਆਈ ਕੋਈ ਮੈਨੂੰ, ਰੁਕ ਜਾ।
ਓਏ ਚੱਕ ਉਹ ਪੈਰ ਦੇ।
ਉਹੀ ਤਾਂ ਮੈਂ ਕਹਿਣ ਲੱਗੀ ਸੀ।
ਨਹੀਂ, ਸਹੀ ਗੱਲ ਆ ਯਾਰ, ਚੰਗੀ ਗੱਲ ਆ।
ਗਾਇਸ, ਮੇਰੇ ਚਾਚੀ ਸਾਡੀ ਆਹ ਵੰਡੀ ਜਾਂਦੀ ਆ ਲੋਹੜੀ। ਲੋਹੜੀ।
ਲੋਹੜੀ।
ਤੁਸੀਂ ਵੀ ਆ ਜਾਓ।
ਖਾ ਲਓ ਲੋਹੜੀ।
ਨਹੀਂ, ਅਸੀਂ ਨਹੀਂ ਉਹ ਕਰਨਾ, ਤੇਰੀ ਲੋਹੜੀ ਕੱਢ। Thank you ਚਾਚੀ ਜੀ। ਹੈਪੀ ਲੋਹੜੀ ਕਹੋ।
ਹੈਪੀ ਲੋਹੜੀ ਤਾਂ ਕਹਿੰਦੇ ਨਹੀਂ ਹੈ ਐਡੇ।
ਚਾਚੀ ਜੀ, ਹੈਪੀ ਲੋਹੜੀ। ਤੁਹਾਡੇ ਕਾਕੇ ਨੂੰ ਵੀ ਬਾਹਲੀਆਂ ਬਾਹਲੀਆਂ ਲੋਹੜੀ ਦੀਆਂ ਵਧਾਈਆਂ। ਤੁਹਾਡੇ ਕਾਕਾ ਵਧੀਆ ਵਧੇ ਫੁੱਲੇ, ਤਰੱਕੀਆਂ ਕਰੇ।
ਬਸ ਜੋ ਤੇ ਇੰਨਾ ਕਿ ਉਹ ਕਰਦੀ ਹੈ, ਮਗਰੋਂ ਹੱਸ ਪੈਂਦੀ।
ਹੋਰ ਗੱਲਾਂ ਹੀ ਨਹੀਂ ਕਰਦੀਆਂ ਬਾਰੇ।
ਬਾਕੀ ਗੱਲਾਂ ਤਾਂ ਇੱਕ ਕੁੜੀ ਕਿਹੜੀ ਰਹਿ ਗਈ?
ਬਸ ਯਾਰ, ਗੋਡ ਬਲੈਸ।
ਹੈਂ?
ਇੱਕ ਕੁੜੀ ਕਿਹੜੀ?
ਉਹ ਰਹਿ ਗਈ ਕਿਰਨ।
ਕਿਰਨ ਰਹਿ ਗਈ।
ਉਹ ਤਾਂ ਰੱਖ ਲੈ।
ਅੱਛਾ, ਘੜ ਕੇ ਬਣਾਏ ਸੀ ਨਾ ਭਾਵੇਂ।
ਕਰਨ ਨੂੰ ਹੁਣ ਪਲੇਟ 'ਚ ਪਾ ਦੇ। ਫੇਰ ਵੀ ਦਿਓਰ ਨਾਲ ਢੇੜ ਕਰਦੀ ਵੇਖ ਲੈ ਕਿ ਹੱਸਾ ਹੈ।
ਅਸੀਂ ਉਹ ਟੋਪੀ ਜਿਹੀ ਜਗਾਉ ਦੀ ਨਹੀਂ ਮੈਨੂੰ।
ਆਹ ਤੇੜੇ ਮਾਰਦੇ ਆ ਵੇ।
ਮੈਂ ਦੋ ਹੀ ਖਾਧੀਆਂ। ਮੈਂ ਤਾਂ ਪਵਾ ਕੇ ਚਾਚੀ ਦੇ।
ਅੱਜ ਤਾਂ ਰਾਤ ਹੀ ਵਾਧੂ, ਅੱਜ ਤਾਂ ਸਾਗ ਖਾ ਕੇ ਵਾਧੂ ਗੇੜਾ ਪਾਇਆ।
ਰਾਤ ਮੈਂ ਤਾਂ ਮਿਲੀ ਨਹੀਂ।
ਫਿਰ ਅਸੀਂ ਕੁੱਟਣ ਲੱਗ ਗਏ।
ਖੜ ਜਾ ਤੂੰ, ਫੇਰ ਖਾ ਲਈ।
ਦੋ ਦੇ ਦੇ ਮੈਨੂੰ ਵੀ।
ਕਰਨ ਨੂੰ ਪਲੇਟ 'ਚ ਪਾ।
ਫੋਨ ਦੇ ਦੋ।
ਫੇਰ ਲੈ ਕੇ ਫੇਰ ਲੈ ਕੇ ਜਾਊਂਗੀ।
ਆਂਟੀ ਦੱਸੀ ਜਾਂਦੀ ਸੀ। ਕਹਿੰਦੀ ਭੋਲੀ ਮੰਮੀ ਉਹ ਕਰਕੇ ਕੁੜੀਆਂ ਨੂੰ ਲੋਹੜੀ ਦਿੱਤੀ ਉਹਨੇ।
ਚਲੋ ਹੁਣ ਰੱਖ ਕੇ ਗਿੱਧਾ ਪਾ ਲਓ।
ਨਿਕਲੋ ਜੋ ਹੁਣ।
ਕੋਈ ਨਹੀਂ, ਮਾੜਾ ਜਿਹਾ ਹੋਏ।
ਲੱਗੇ, ਚੁੱਪ ਕਰੋ।
ਲੋਹੜੀ ਪੁੱਤ ਤਾਂ ਮਨਾਉਂਦੇ ਆ, ਦੋ ਕਹਾਣੀਆਂ ਲੋਹੜੀ ਨਾਲ ਜੁੜੀਆਂ।
ਹਾਂਜੀ।
ਇੱਕ ਤਾਂ ਅਕਬਰ ਬਾਦਸ਼ਾਹ ਦੇ ਵੇਲੇ ਦੁੱਲਾ ਭੱਟੀ ਹੋਇਆ।
ਉਹ ਉਸ ਵੇਲੇ ਦਾ ਬਾਗੀ ਸੀਗਾ ਸਰਕਾਰ ਦਾ। ਅਕਬਰ ਬਾਦਸ਼ਾਹ ਦੀ ਸਰਕਾਰ ਸੀ, ਬਾਗੀ ਸੀਗਾ। ਅਮੀਰਾਂ ਨੂੰ ਲੁੱਟਦਾ ਸੀ ਤੇ ਗਰੀਬਾਂ 'ਚ ਵੰਡ ਦਿੰਦਾ ਸੀ। ਕਹਿੰਦੇ ਆ ਕਿ ਕਿਸੇ ਗੁੰਡਿਆਂ ਨੇ ਕਿਸੇ ਕੁੜੀ ਨੂੰ ਅਗਵਾ ਕਰ ਲਿਆ। ਦੁੱਲੇ ਭੱਟੀ ਨੂੰ ਪਤਾ ਲੱਗਾ, ਉਹਨੇ ਛੁਡਾਇਆ। ਛੁਡਾਇਆ ਤੇ ਉਹਨੂੰ ਆਪਦੀ ਧਰਮ ਦੀ ਧੀ ਬਣਾ ਲਿਆ। ਫਿਰ ਉਹਦਾ ਵਿਆਹ ਕੀਤਾ ਉਹਨੇ। ਉਸ ਵੇਲੇ ਉਹਨਾਂ ਸਮਿਆਂ ਦੇ ਵਿੱਚ ਉਹਦੇ ਕੋਲੇ ਸ਼ੱਕਰ ਸੀ ਤੇ ਉਹਨੇ ਫਿਰ ਤੋਹਫੇ ਵਜੋਂ ਉਹਨੂੰ ਉਸ ਵੇਲੇ ਸ਼ੱਕਰ ਪਾ ਦਿੱਤੀ। ਉਹਨੂੰ ਲੱਪ ਕਹਿ ਦਿੰਦੇ ਆ, ਬੁੱਕ ਕਹਿ ਦਿਓ, ਜਿੰਨੀ ਸੀ ਉਹਦੇ ਕੋਲੇ ਪਾ ਦਿੱਤੀ। ਦੂਸਰੀ ਗੱਲ ਇਹ ਆ ਵੀ ਇੱਕ ਬ੍ਰਾਹਮਣ ਸੀ, ਉਹਦੀਆਂ ਦੋ ਕੁੜੀਆਂ ਸੀ ਜਵਾਨ, ਮੰਗੀਆਂ ਸੀ, ਸੋਹਣੀਆਂ ਸੁਨੱਖੀਆਂ ਸੀ। ਘਰ ਦੀ ਗਰੀਬੀ ਕਰਕੇ ਵਿਆਹ 'ਚ ਲੇਟ, ਮਤਲਬ ਦੇਰ ਹੁੰਦੀ ਸੀ, ਲੇਟ ਹੁੰਦਾ ਸੀ। ਤਾਂ ਉਸ ਵੇਲੇ ਸਰਕਾਰ ਨੂੰ ਪਤਾ ਲੱਗਾ, ਅਕਬਰ ਬਾਦਸ਼ਾਹ ਨੂੰ, ਜਾਂ ਉਹਨਾਂ ਨੇ ਵੇਖਿਆ ਵੀ ਕੁੜੀਆਂ ਸੋਹਣੀਆਂ, ਉਹਨਾਂ ਨੇ ਕਿਹਾ ਵੀ ਅਸੀਂ ਇਹਨਾਂ ਨੂੰ ਜ਼ਬਰਦਸਤੀ ਚੁੱਕ ਕੇ ਲੈ ਜਾਣਾ, ਕਿਉਂਕਿ ਜਿਹੜੀ ਵੀ ਧੀ ਭੈਣ ਕਿਸੇ ਦੀ ਸੋਹਣੀ ਹੁੰਦੀ ਸੀ ਉਸ ਸਮੇਂ ਦੇ ਵਿੱਚ ਸਰਕਾਰ ਦੇ, ਤਾਂ ਉਹ